ਜਿਹੜੇ ਬੰਦੀ ਸਿੰਘ ਨੇ, ਉਹ 30-30, 32-32 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ। ਕੀ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਉਹ 30-30, 32-32 ਸਾਲਾਂ ਤੋਂ ਕਾਨੂੰਨ ਦੇ ਮੁਤਾਬਿਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖਾਂ ਨੂੰ ਹੁਣ ਤੱਕ ਆਜ਼ਾਦ ਕਿਉਂ ਨਹੀਂ ਕੀਤਾ ਜਾ ਰਿਹਾ? ਉਲਟਾ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਪਾਰਲੀਮੈਂਟ ਵਿੱਚ ਇਹ ਕਹਿ ਰਿਹਾ ਹੈ ਕਿ हम इनको माफ नहीं करेंगे। ਅਸੀਂ ਮਾਫੀ ਨਹੀਂ ਮੰਗਦੇ, ਅਸੀਂ ਅਧਿਕਾਰ ਮੰਗਦੇ ਹਾਂ ਕਿ ਸਾਨੂੰ ਇਹ ਦੱਸਿਆ ਜਾਏ ਕਿ ਕਿਹੜੇ ਕਾਨੂੰਨ ਤਹਿਤ ਹੁਣ ਤੱਕ ਸਾਡੇ ਇਹ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ। ਜਿਸ ਸੰਵਿਧਾਨ ਤਹਿਤ ਰਾਸ਼ਟਰਪਤੀ, ਹਿੰਦੁਸਤਾਨ ਦਾ ਰਾਸ਼ਟਰਪਤੀ ਸੰਵਿਧਾਨ ਦੀ ਸਹੁੰ ਚੁੱਕਦਾ ਹੈ, ਸੁਪਰੀਮ ਕੋਰਟ ਦਾ ਜੱਜ ਸੰਵਿਧਾਨ ਦੀ ਸਹੁੰ ਚੁੱਕਦਾ ਹੈ, ਪਾਰਲੀਮੈਂਟ ਦੇ ਮੈਂਬਰ ਸੰਵਿਧਾਨ ਦੀ ਸਹੁੰ ਚੁੱਕਦੇ ਨੇ, ਜਿਸ ਸੰਵਿਧਾਨ ਦੀ ਸਹੁੰ ਚੁੱਕੀ ਜਾਂਦੀ ਹੈ, ਜਿਸ ਸੰਵਿਧਾਨ ਦੀ ਪਾਲਣਾ ਕਰਨ ਵਾਸਤੇ ਕਸਮ ਖਾਧੀ ਜਾਂਦੀ ਹੈ, ਉਸ ਸੰਵਿਧਾਨ ਦੇ ਤਹਿਤ ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਇੱਕ ਬੇਇਨਸਾਫੀ ਹੋ ਰਹੀ ਹੈ ਕਿ 1947 ਤੋਂ ਬਾਅਦ ਜਿੱਥੇ ਸਿੱਖਾਂ ਨੂੰ ਆਪਣਾ ਕੋਈ ਵੱਖਰਾ ਆਜ਼ਾਦ ਖਿੱਤਾ ਨਾ ਮਿਲਿਆ, ਜਿੱਥੇ ਸਿੱਖਾਂ ਨੂੰ ਵੱਖਰੀ ਚੋਣ ਪ੍ਰਣਾਲੀ ਦਾ ਅਧਿਕਾਰ ਨਾ ਮਿਲਿਆ, ਜਿੱਥੇ ਸਿੱਖਾਂ ਨੂੰ ਪਾਰਲੀਮੈਂਟਾਂ ਵਿੱਚ ਵੱਖਰੀਆਂ ਸੀਟਾਂ ਨਾ ਮਿਲੀਆਂ, ਜਿੱਥੇ ਸਿੱਖਾਂ ਨੂੰ ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਨਾ ਮਿਲਿਆ, ਉੱਥੇ ਗੁਰਮੁਖੋ ਸਿੱਖਾਂ ਨੂੰ ਇਹ ਇਨਸਾਫ ਵੀ ਨਹੀਂ ਮਿਲਿਆ ਕਿ ਧਰਮ ਯੁੱਧ ਮੋਰਚੇ ਦੇ ਜਿਹੜੇ ਬੰਦੀ ਸਿੰਘ ਨੇ, ਉਹ 30-30, 32-32 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ। ਕੀ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਉਹ 30-30, 32-32 ਸਾਲਾਂ ਤੋਂ ਕਾਨੂੰਨ ਦੇ ਮੁਤਾਬਿਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖਾਂ ਨੂੰ ਹੁਣ ਤੱਕ ਆਜ਼ਾਦ ਕਿਉਂ ਨਹੀਂ ਕੀਤਾ ਜਾ ਰਿਹਾ? ਹਿੰਦੁਸਤਾਨ ਦਾ ਕਿਹੜਾ ਸੰਵਿਧਾਨ ਦਾ ਕਿਹੜਾ ਕਾਨੂੰਨ ਇਹ ਇਜਾਜ਼ਤ ਦਿੰਦਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹੈ, 32 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹੈ ਔਰ 18 ਸਾਲ ਤੋਂ ਫਾਂਸੀ ਦੀ ਚੱਕੀ ਵਿੱਚ ਬੰਦ ਹੈ, ਜਿਸ ਦੀ 12 ਸਾਲ ਤੋਂ ਅਪੀਲ ਪੈਂਡਿੰਗ ਪਈ ਹੈ, ਜਿਸ ਬਾਰੇ ਫੈਸਲਾ ਕਰਨ ਵਾਸਤੇ ਹਿੰਦੁਸਤਾਨ ਦੀ ਸੁਪਰੀਮ ਕੋਰਟ ਸਰਕਾਰ ਨੂੰ ਕਹਿ ਚੁੱਕੀ ਹੈ, ਉਹ ਕਿਹੜਾ ਸੰਵਿਧਾਨ ਹੈ ਕਿ ਜਿਸ ਸੰਵਿਧਾਨ ਤਹਿਤ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਅਪੀਲ ਹੈ ਉਹ ਪੈਂਡਿੰਗ ਪਈ ਹੈ? ਕਿਉਂ ਸਰਕਾਰ ਵਿਚਾਰ ਨਹੀਂ ਕਰ ਰਹੀ?
ਇਹ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਸਾਨੂੰ ਜਵਾਬ ਦੇਵੇ। ਉਲਟਾ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਪਾਰਲੀਮੈਂਟ ਵਿੱਚ ਇਹ ਕਹਿ ਰਿਹਾ ਹੈ ਕਿ हम इनको माफ़ नहीं करेंगे। ਲੁਧਿਆਣੇ ਦੀ ਰੈਲੀ, ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਰੈਲੀ ਕਰਨ ਵਾਸਤੇ ਆਉਂਦੇ ਨੇ ਤੇ ਉੱਥੇ ਵੀ ਇਹ ਗੱਲ ਕਹੀ ਜਾਂਦੀ ਹੈ ਕਿ हम इनको माफ़ नहीं करेंगे। ਅਸੀਂ ਮਾਫੀ ਨਹੀਂ ਮੰਗਦੇ, ਅਸੀਂ ਅਧਿਕਾਰ ਮੰਗਦੇ ਹਾਂ ਕਿ ਸਾਨੂੰ ਇਹ ਦੱਸਿਆ ਜਾਏ ਕਿ ਕਿਹੜੇ ਕਾਨੂੰਨ ਤਹਿਤ ਹੁਣ ਤੱਕ ਸਾਡੇ ਇਹ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਕਿਹੜੇ ਕਾਨੂੰਨ ਤਹਿਤ ਭਾਈ ਬਲਵੰਤ ਸਿੰਘ ਰਾਜੋਆਣਾ 18 ਸਾਲ ਤੋਂ 8 ਬਾਏ 8 ਫਾਂਸੀ ਦੀ ਚੱਕੀ ਵਿੱਚ ਬੰਦ ਹੈ, ਕਿਹੜੇ ਕਾਨੂੰਨ ਤਹਿਤ 12 ਸਾਲ ਤੋਂ ਉਹਨਾਂ ਦੀ ਅਪੀਲ ਪੈਂਡਿੰਗ ਰੱਖੀ ਗਈ ਹੈ, ਕਿਹੜੇ ਕਾਨੂੰਨ ਤਹਿਤ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ, ਹੁਕਮ ਹੈ ਵਿਚਾਰ ਕਰਨ ਦਾ, ਉਹਨੂੰ ਮੰਨਿਆ ਨਹੀਂ ਜਾ ਰਿਹਾ। ਇਹ ਸਾਨੂੰ ਜਵਾਬ ਚਾਹੀਦਾ ਹੈ।